ਹੋ ਰਿਹਾ, ਤੁਹਾਨੂੰ ਕਿੰਨੀ ਖੁਸ਼ੀ, ਕਿੰਨੇ ਕੁ ਉਤਸ਼ਾਹ ਵਾ?
ਤੇਰੀਆਂ ਤੋਂ ਮਹਿੰਦੀ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹੇ ਜਲੰਧਰ ਦੇ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਕਾਲਾ ਬਾਈਆ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ।
ਬਾਬਾ ਜੀ ਇਹ ਟੂਰਨਾਮੈਂਟ ਦਾ ਸਾਨੂੰ ਬਹੁਤ ਬਹੁਤ ਖੁਸ਼ੀ ਹੈ ਜੀ। ਬਾਕੀ ਸਭ ਨੂੰ ਲੱਖ ਲੱਖ ਵਧਾਈਆਂ ਬਾਬਾ ਜੀ ਬਰਸੀ ਦੀਆਂ ਸਭ ਨੂੰ ਜੀ।
ਅੱਜ ਕਹਿੰਦੇ ਰੌਣਕ ਬਹੁਤ ਵੱਡੀ ਲੱਗੀ
ਹਾਂਜੀ,
ਸਰਪੰਚ ਸਾਹਿਬ, ਪਿੰਡ ਦਾ ਕੀ ਨਾਮ ਹੈ ਜਿੱਥੇ ਟੂਰਨਾਮੈਂਟ ਕਰਾਇਆ ਜਾ ਰਿਹਾ?
ਹੋਈ ਹੈ, ਜਿੱਥੇ ਧਾਰਮਿਕ ਚੋਟੀ ਦੇ ਮੁਕਾਬਲਿਆਂ ਦੀ ਸ਼ੁਰੂਆਤ
ਸਾਡੇ ਪਿੰਡ ਦਾ ਨਾਂ ਕਾਲਾ ਬਾਈਆਂ ਜੀ।
ਕਿੰਨਵਾਂ ਟੂਰਨਾਮੈਂਟ ਹੈ?
ਸਵੇਰ ਤੋਂ ਹੋਈ ਹੈ।
ਕਿੰਨਵਾਂ? ਅਠਾਰਵਾਂ ਟੂਰਨਾਮੈਂਟ ਹੈ ਜੀ
ਐਨ ਆਰ I ਭਰਾਵਾਂ ਦਾ ਬਹੁਤ ਵੱਡਾ ਰੋਲ ਹੈ ਇਸ ਇਲਾਕੇ ਦੇ ਵਿੱਚ।
ਜਿਹੜਾ ਅੱਜ ਦਾ ਟੂਰਨਾਮੈਂਟ, ਪਲੇਅਰ ਖਿਡਾਰੀ ਕਿੱਥੋਂ ਕਿੱਥੋਂ ਆਏ ਆ?
ਹਾਂਜੀ, ਖਿਡਾਰੀ ਤਾਂ ਬਹੁਤ ਦੂਰੋਂ ਦੂਰੋਂ ਹਰਿਆਣੇ ਤੋਂ ਆਏ ਆ ਜੀ ਖਿਡਾਰੀ ਤਾਂ।
ਖਿਡਾਰੀ ਕਿੱਥੋਂ ਕਿੱਥੋਂ ਆਏ ਆ?
ਕਿੰਨੀਆਂ ਟੀਮਾਂ ਖੇਡ ਰਹੀਆਂ ਜੀ?
ਟੀਮਾਂ ਤਾਂ ਬਹੁਤ ਹੈ ਜੀ।
ਜੇ ਆਪਾਂ ਗੱਲ ਕਰੀਏ ਨਾਮਾਂ ਦੀ ਤੇ ਨਾਮ ਕੀ ਕੀ ਰੱਖੇ ਗਏ ਨੇ?
ਬਾਈ ਜੀ, ਕੌਂਕੇ ਕਲਾਂ ਦਾ ਮੈਚ ਖੇਡਿਆ ਜਾਊਗਾ ਖੇਡ ਮੈਦਾਨ ਦੇ ਵਿੱਚ।
ਇਨਾਮ ਬਹੁਤ ਵੱਡੇ ਵੱਡੇ ਰੱਖਿਆ ਜੀ, ਇੱਕ ਲੱਖ ਇਕਵੰਜਾ ਹਜ਼ਾਰ ਰੁਪਇਆ ਇਨਾਮ ਹੈ
ਮੁੱਖ ਮਹਿਮਾਨ ਕੌਣ ਹੋਣਗੇ ਜੀ ਨਾਮ ਅਹ ਜਿਨ੍ਹਾਂ
ਚਾਂਦਪੁਰ ਦੀ ਗੱਲ
ਮੁੱਖ ਮਹਿਮਾਨ
ਨੇ ਵੰਡਣੇ ਹੈਗੇ?
ਹੋਊਗੀ ਖੇਡ ਮੈਦਾਨ ਦੇ ਵਿੱਚ ਕੌਂਕੇ ਕਲਾਂ ਤੇ
ਬਾਬਾ ਇਹ ਸੰਤ
ਨਰਮ
ਸੋਹਣੇ ਬਾਬਾ ਕਹਿੰਦੇ ਆਵੇ ਸਾਧਨਾਥ ਚੰਨੂ ਇਹ
ਬਾਬਾ ਨਿਰਮਲ ਦਾਸ ਜੀ ਹੋਣਗੇ ਜੀ, ਬਾਬੇ ਜੋੜਿਆਂ ਵਾਲੇ ਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੁਹਾਡੇ ਖੇਡ ਮੈਦਾਨ
ਹਾਂਜੀ,
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣਾ?
ਦੇ ਵਿੱਚ ਆ ਜਾਊਗਾ, ਇਹੀ ਬੇਨਤੀ ਹੈ।
ਨਸ਼ੇ ਤਿਆਗੋ।
ਚਿੱਟੀ ਦੀ ਟੀਮ ਸਾਡਾ
ਨੌਜਵਾਨ ਪੀੜ੍ਹੀ ਨੂੰ
ਸੌਂਦਾਰੇ ਉਪਕਾਰ
ਭਰਾ ਦਾ ਬਹੁਤ ਬਹੁਤ ਧੰਨਵਾਦ ਹੈ।
ਨੌਜਵਾਨ ਨੂੰ ਇਹ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, ਨਸ਼ਿਆਂ ਤੋਂ ਬਚੋ ਜੀ, ਖੇਡਾਂ ਵੱਲ ਧਿਆਨ ਰੱਖੋ ਜੀ।
ਸਾਡੇ ਭਾਜੀ ਥੋੜਾ ਜਿਹਾ ਘੱਟ ਵੱਜ ਰਿਹਾ, ਦੇਖਿਓ ਵੀ ਧਿਆਨ ਮਾਰ ਕੇ,
ਹਾਂਜੀ।
ਸਾਰਿਆਂ ਨੇ ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਜੀ ਮੇਲਾ ਬਹੁਤ ਪੁਰਸ਼ਾਂ ਦੀ ਕਿਰਪਾ ਸੱਚੇ ਬਹੁਤ ਵੱਡਾ ਹੈ।
ਆਪਣਾ ਨਾਮ ਰਣਜੀਤ ਸਿੰਘ ਹੈ ਜੀ, ਮੈਂਬਰ ਪੰਚਾਇਤ।
ਉੱਗੀ ਚਿੱਟੀ ਦਾ ਮੈਚ ਚਾਂਦਪੁਰ ਦੇ ਨਾਲ ਹੈ।
ਸਰ, ਤੁਹਾਡੇ ਅੱਜ ਪਿੰਡ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਭਾਜੀ ਹੋ ਗਿਆ ਭਾਜੀ।
ਹਾਂਜੀ,
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਜੋ ਯਾਰ, ਟੀ-ਸ਼ਰਟਾਂ ਪੰਗੇ ਤੋਂ ਦੂਰ ਕਰਕੇ ਉਧਰ ਚੱਲੋ ਭਾਜੀ।
ਆਪਣੇ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਆ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ, ਇੱਥੇ ਅਠਾਰ੍ਹਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ ਆ।
ਹੁਣ ਕੁਰਸੀਆਂ ਤੇ ਤੁਹਾਡਾ ਕੋਈ ਕੰਮ ਨਹੀਂ ਭਾਜੀ, ਉਧਰ ਚਲੋ ਯਾਰ। ਹੁਣ ਮੈਚ ਲੜੀਵਾਰ ਆ ਯਾਰ, ਤੁਸੀਂ ਥੋੜੇ ਜਿਹਾ ਸਤਿਕਾਰ ਕਰੋ ਭਾਜੀ, ਅਸੀਂ ਅਗਲੀਆਂ ਵੀ ਟੀਮਾਂ ਲਾ
ਹਰ ਸਾਲ ਤੀਹ ਮਈ ਨੂੰ ਬਰਸੀ ਹੁੰਦੀ ਹੈ ਬਾਬਾ ਜੀ ਦੀ। ਉਹਦੇ ਸੰਬੰਧ ਵਿੱਚ ਤਿੰਨ ਚਾਰ ਪਹਿਲਾਂ ਦਿਨ ਪਹਿਲਾਂ ਟੂਰਨਾਮੈਂਟ ਕਰਾਇਆ ਜਾਂਦਾ ਆ।
ਜਿਹੜੀਆਂ ਟੀਮਾਂ ਦੇ ਭਾਰੀ ਭਾਰ ਹੋ ਰਹੇ, ਉਹਨਾਂ ਦੇ ਨਾਲ ਯਾਰ ਇੱਕ ਖਿਡਾਰੀ ਹੋਰ ਆਇਆ ਕਰੋ ਦੂਜੀ ਟੀਮ ਦਾ, ਕਿਉਂਕਿ ਬਾਰ-ਬਾਰ ਕਿਸੇ ਟੀਮ ਦਾ ਇੰਤਜ਼ਾਰ
ਇਹ ਐਂਟਰ ਇਹ ਟੂਰਨਾਮੈਂਟ ਹੌਲੀ ਹੌਲੀ ਇੰਟਰਨੈਸ਼ਨਲ ਹੋ ਨਿਬੜਿਆ ਸੀ।
ਕਿੰਨੇ ਦਿਨਾਂ ਟੂਰਨਾਮੈਂਟ ਹੈ ਜੀ ਇਹ?
ਨਹੀਂ ਕਰਨਾ।
ਇਹ ਅਠਾਰ੍ਹਵਾਂ ਟੂਰਨਾਮੈਂਟ ਹੈ।
ਕਿੰਨੇ ਦਿਨਾਂ ਦਾ ਟੂਰਨਾਮੈਂਟ ਹੈ ਜੀ?
ਹਾਂਜੀ ਭਾਜੀ, ਕਿਹੜੀ ਟੀਮ ਜੇਤੂ ਹੈ ਭਰਾ ਸਾਡੇ ਜ਼ਰੂਰ ਜਾਣਕਾਰੀ ਦੇ ਦਿਓ, ਜਿਹੜੀ ਨੰਬਰਾਂ ਦੀ ਡਿਊਟੀ
ਟੂਰਨਾਮੈਂਟ ਤਿੰਨ ਦਿਨ ਦਾ ਜੀ, ਪੱਚੀ, ਛੱਬੀ, ਸਤਾਈ।
ਜੇ ਆਪਾਂ ਗੱਲ ਕਰੀਏ ਜਿਹੜੀ ਦਰਸ਼ਕ ਦੂਰੋਂ ਤੋਂ ਦੇਖਣ ਵਾਸਤੇ ਆਏ, ਉਹਨਾਂ ਵਾਸਤੇ ਪ੍ਰਬੰਧਕ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਹੈ।
ਉਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਆ, ਜਿੱਦਾਂ ਛਾਂ ਵਾਸਤੇ ਦੂਜਾ ਟੈਂਟ ਲੱਗੇ ਆ, ਕੂਲਰਾਂ ਦਾ, ਪੱਖਿਆਂ ਦਾ
ਤਲਵੰਡੀ ਮਹਿਮਾ ਦੀ ਟੀਮ ਜੇਤੂ ਹੈ, ਦੋਨੇ ਭਾਜੀ ਨੋਟ ਕਰਿਓ ਹੁਣ। ਆਓ ਇੱਕ ਪਾਸੇ ਕੌਂਕੇ ਕਲਾਂ ਆ ਗਈ ਹੈ ਜੀ, ਕੌਂਕੇ ਕਲਾਂ,
ਹਰੀਫ ਜੀ,
ਪ੍ਰਬੰਧ ਆ, ਲੰਗਰ ਦਾ ਪ੍ਰਬੰਧ ਆ, ਚਾਹ ਪਾਣੀ ਦਾ ਪ੍ਰਬੰਧ ਆ।
ਤੇ ਸੋਹਣੇ ਬਾਬਾ ਸਾਨਰਨਾਥ ਚੰਨਾ ਉਹ ਵੀ ਆ ਗਈ ਹੈ।
ਜੋ ਵੀ ਅਸੀਂ ਕਰ ਸਕਦੇ ਆ, ਅਸੀਂ ਆਈ ਸੰਗਤ ਲਈ ਦਿਲੋਂ ਕੀਤਾ ਆ।
ਹਰੀਫ ਜੀ ਥੋੜੇ ਅਸੀਂ
ਨੌਜਵਾਨ ਪੀੜ੍ਹੀ ਲਈ ਤੁਹਾਡਾ ਕੀ ਮੈਸੇਜ ਹੈ ਜੀ?
ਜੇਤੂ ਟੀਮ ਬੋਲਿਆ ਕਰੋ, ਹਜੇ ਤਾਂ ਟੀਮਾਂ ਤੇ ਅਸੀਂ ਥੋੜਾ ਜ਼ੋਰ ਲਾਉਣਾ।
ਨੌਜਵਾਨ ਪੀੜ੍ਹੀ ਲਈ ਸਾਡਾ ਇਹ ਮੈਸੇਜ ਆ ਵੀ ਜਿਹੜਾ ਅੱਜ ਕੱਲ੍ਹ ਪੰਜਾਬ ਨਸ਼ਿਆਂ ਵੱਲ ਨੂੰ ਵੱਧਦਾ ਜਾ ਰਿਹਾ ਆ, ਉਹ ਤੋਂ ਹਟ ਕੇ ਆਪਣੀ ਗੇਮ, ਆਪਣੀ ਮਾਂ ਖੇਡ ਕਬੱਡੀ ਵੱਲ ਨੂੰ ਤੁਰਨ ਤੇ ਨਸ਼ਿਆਂ ਨੂੰ ਤਿਆਗਣ ਤੇ ਆਪਣੇ ਪੰਜਾਬ ਦਾ ਨਾਂ ਉੱਚਾ ਕਰਨ, ਕਿਉਂਕਿ ਅੱਜ ਕੱਲ੍ਹ ਜਿਹੜੀ ਕਬੱਡੀ ਮਾਂ ਗੇਮ ਆ, ਇਹ 'ਚ ਪੈਸਾ ਵੀ ਬਹੁਤ ਆ।
ਅਗਲੇ ਮੈਚ ਲਈ ਭਾਜੀ ਉੱਗੀ ਚਿੱਟੀ ਵਰਸੇਜ ਚਾਂਦਪੁਰ। ਭਾਰ ਹੋ ਗਿਆ ਜੀ ਦੋਨੋਂ ਟੀਮਾਂ ਦਾ, ਉੱਗੀ ਚਿੱਟੀ ਤੇ ਚਾਂਦਪੁਰ। ਤੇ ਭਾਜੀ ਕੀ ਗੱਲ ਹੋਈ ਆ, ਪੰਜਾਹ ਵਾਰੀ ਉੱਥੇ ਕੁਰਸੀ ਤੇ ਬੈਠਾ ਮੈਂ ਤੈਨੂੰ ਵੇਖਦਾ ਭਾਜੀ। ਬਾਕੀ ਪਲੇਅਰ ਏਦਾਂ ਹੀ ਤੇਰੇ ਵਾਂਗੂ ਮਾਰਨ ਲੱਗੇ ਤਾਂ ਭਾਜੀ ਮੈਚ ਆਪਣੇ ਨੂੰ ਖੋਲ ਮੇਰਾ ਭਰਾ, ਥੋੜ੍ਹਾ ਜਿਹਾ ਸਤਿਕਾਰ ਕਰਿਆ
ਇਸ ਵੇਲੇ ਇੰਟਰਨੈਸ਼ਨਲ ਸਮੁੰਦਰਾਂ ਤੋਂ ਪਾਰ ਖੇਡੀ ਜਾ ਰਹੀ ਹੈ।
ਠੀਕ, ਧੰਨਵਾਦ ਜੀ।
ਕਰੋ।
ਆਪਾਂ ਕੱਢਣ ਲੱਗੇ ਜੀ ਉੱਗੀ ਚਿੱਟੀ, ਭਾਰ ਹੋ ਗਿਆ
ਮੇਰਾ ਨਾਮ ਦਰਸ਼ਨ ਸਿੰਘ ਫੌਜੀ ਆ ਜੀ।
ਸਰ, ਅੱਜ ਦੇ ਟੂਰਨਾਮੈਂਟ ਤੁਹਾਨੂੰ ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਵਾ?
ਉੱਗੀ ਚਿੱਟੀ ਦੀ ਆ ਗਈ। ਚਾਂਦਪੁਰ ਵਾਲੇ ਮੁੰਡੇ ਕਿੱਥੇ
ਬਹੁਤ ਖੁਸ਼ੀ ਆ ਜੀ।
ਜਿਹੜਾ ਅੱਜ ਦਾ ਟੂਰਨਾਮੈਂਟ ਵਿੱਚ ਐਨ ਆਰ I ਵੀਰੋ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਆ?
ਪ੍ਰਬੰਧਕ ਵੀਰ ਕਹਿੰਦੇ ਆ ਵੀ ਤੁਸੀਂ ਇੱਕ ਵਾਰੀ ਸੱਦਾ ਲਾਉਣਾ ਭਾਜੀ, ਦੁਬਾਰਾ ਨਹੀਂ ਸੱਦਾ ਲਾਉਣਾ ਟੀਮ ਨੂੰ।
ਐਨ ਆਰ I ਵੀਰਾਂ ਦਾ ਇੰਨਾ ਸਹਿਯੋਗ ਹੈ ਜੀ, ਸਾਡੇ ਅਵਤਾਰ ਸਿੰਘ ਯੂਕੇ ਤੋਂ ਆਏ ਆ।
ਹੁਣ ਜੇ ਦੁਬਾਰਾ ਸੱਦਾ ਲਾਤੇ ਤਾਂ ਮਤਲਬ ਵੀ ਸਾਡੀ ਪੰਜਾਬੀ ਗਲਤ ਆ ਭਾਜੀ।
ਬਾਕੀ ਜਿਹੜੇ ਐਨ ਆਰ I ਵੀਰ ਆ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਹੋ ਰਿਹਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਟੂਰਨਾਮੈਂਟ ਹੋ ਰਿਹਾ, ਕਿਉਂਕਿ ਉਹ ਸਾਡੀ ਬਹੁਤ ਸਹਾਇਤਾ ਕਰਦੇ ਆ।
ਫਿਰ ਕਿਉਂ ਨਹੀਂ ਆਉਂਦੇ ਪਲੇਅਰ ਭਾਜੀ? ਫਿਰ ਨਵਾਂ ਤੁਹਾਨੂੰ ਕਹਿਣਾ ਪੈ ਰਿਹਾ। ਸਵੇਰੇ ਵੀ ਮੈਂ ਲਗਭਗ ਪੰਜ ਛੇ ਸੌ ਆਵਾਜ਼ਾਂ ਲਾਤੀਆਂ ਭਾਜੀ ਇਹਨਾਂ ਨੂੰ।
ਲੱਖਾਂ ਰੁਪਈਏ ਬੱਚਿਆਂ ਨੇ ਉੱਧਰੋਂ ਦਿੱਤੇ ਆ ਜਿਹੜੇ ਗਏ ਆ, ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਟੂਰਨਾਮੈਂਟ ਹੋ ਰਿਹਾ ਜੀ।
ਭਾਈ? ਚਾਂਦਪੁਰੀਏ ਮੁੰਡੇ ਆ ਗਏ ਭਾਰੀ ਜਾਂ ਨਹੀਂ? ਫਿਰ ਕੱਟੀ ਹੁਣ ਟੀਮ ਚਾਂਦਪੁਰ।
ਜੇ ਆਪਾਂ ਗੱਲ ਕਰੀਏ ਪਹਿਲੇ ਸਮੇਂ ਦੀ ਕਬੱਡੀ ਨੂੰ ਤੇ
ਹੋਰ ਕਿਤੇ
ਹਰੀਫ ਜੀ ਉਸ ਤੋਂ ਅਗਲਾ ਮੈਚ ਇਹ ਰਹਿਣ ਦਿਓ ਭਾਜੀ,
ਹੁਣ ਦੀ ਕਬੱਡੀ ਨੂੰ ਕਿੱਦਾਂ ਵੇਖਦੇ ਹੋ?
ਪਹਿਲਾਂ ਜਿਹੜੀ ਕਬੱਡੀ ਸੀ, ਉਹਦਾ ਤੇ ਹੁਣ ਦਾ ਬਹੁਤ ਫਰਕ ਹੈ ਜੀ।
ਹੁਣ ਫਿਰ ਨਹੀਂ ਪਲੇਅਰ ਆਉਂਦੇ ਭਾਜੀ। ਆ ਗਏ ਨਾ ਹੁਣ, ਵੇਟ ਹੋ ਗਿਆ ਭਾਜੀ ਤੁਹਾਡਾ, ਉੱਗੀ ਚਿੱਟੀ ਵਾਲਾ ਵੀ ਹੋ ਗਿਆ।
ਜਿਹੜੀ ਪਹਿਲਾਂ ਕਬੱਡੀ ਹੁੰਦੀ ਸੀ, ਉਹ ਇੰਨਾ ਨਹੀਂ ਉਤਸ਼ਾਹ ਹੁੰਦਾ ਸੀ, ਛੋਟੇ ਇਨਾਮ ਹੁੰਦੇ ਸੀ। ਹੁਣ ਜਿਹੜੀ ਕਬੱਡੀ ਅੱਜ ਅੱਜ ਓਪਨ ਕਬੱਡੀ ਦਾ ਅਸੀਂ ਇੱਕ ਲੱਖ ਇਕਵੰਜਾ ਹਜ਼ਾਰ ਇਨਾਮ ਆ ਜੀ, ਤੇ ਜਿਹੜੇ ਬੈਸਟ ਜਾਫੀ ਆ, ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾ ਰਹੇ।
ਆ ਗਏ ਉੱਗੀ ਚਿੱਟੀ ਵਾਲੇ ਤੇ ਆ ਗਏ ਹੈ, ਚਾਂਦਪੁਰੀਏ ਵੀ ਆ ਗਏ ਹੈ। ਹਰੀਪੁਰੀਏ ਕਿੱਥੇ ਮੁੰਡੇ? ਹਰੀਪੁਰ ਦੇ ਮੁੰਡੇ ਹੱਥ ਖੜਾ ਕਰ ਦੋ ਵੀ ਹਰੀਪੁਰ।
ਇਹ ਟੂਰਨਾਮੈਂਟ ਕਿੰਨੇ ਦਿਨ ਦਾ?
ਹਰੀਪੁਰ ਤੇ ਚਾਰ
ਹਾਂਜੀ,
ਇਹ ਮੈਚ ਕਿੰਨੇ ਦਿਨ ਦਾ?
ਕੇ ਲਾਂਘੇ ਦੀ ਟੀਮ ਜਲਦੀ ਦੇ ਨਾਲ ਆਵੇ।
ਇਹ ਤਿੰਨ ਦਿਨ ਦਾ ਜੀ, ਪੱਚੀ, ਛੱਬੀ ਤੇ ਸਤਾਈ ਮਈ ਤੱਕ ਜੀ।
ਨੂਸੀ ਤੇ ਕੋਟ ਜਿਹੜੇ ਫੱਟੇ ਦੀ ਟੀਮ ਵੀ ਖੇਡ ਮੈਦਾਨ ਦੇ ਵਿੱਚ ਆ ਜਾਣ।
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਇਹ ਪਿੰਡ ਵਾਸੀਆਂ, ਨਗਰ ਵਾਸੀਆਂ ਨੂੰ ਆਪਣਾ ਸੁਣਿਆ ਹੋਵੇ?
ਅਸੀਂ ਆਪਣਾ ਜਿਹੜੇ ਆ ਬੱਚੇ ਆ, ਇਹਨਾਂ ਨੂੰ ਇਹੋ ਹੀ ਮੈਸੇਜ ਦੇ ਰਹੇ ਆ ਕਿ ਨਸ਼ਿਆਂ ਨੂੰ ਤਿਆਗਣ ਤੇ ਖੇਡਾਂ ਵੱਲ ਆਉਣ।
ਬਹੁਤ ਤਕੜੇ ਤੋਂ ਤਕੜੇ ਮੁਕਾਬਲੇ ਹੋਣੇ ਆ ਵੀ। ਨੂਸੀ ਵਾਲੇ ਕਿ ਮੁੰਡੇ ਨੂਸੀ
ਜਿਹੜੇ ਬੱਚੇ ਨਸ਼ੇ ਛੱਡ ਕੇ ਖੇਡਾਂ ਵੱਲ ਆਉਣਗੇ, ਉਹ ਇੱਕ ਤਾਂ ਤੰਦਰੁਸਤ ਰਹਿਣਗੇ, ਇੱਕ ਉਹਨਾਂ ਦੀਆਂ ਸਿਹਤਾਂ ਤੰਦਰੁਸਤ ਰਹਿਣਗੀਆਂ, ਤੇ ਅਸੀਂ ਬੱਚਿਆਂ ਨੂੰ ਇਹੋ ਅਪੀਲ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਖਿਡਾਰੀ ਬਣਨ।
ਭਾਈ ਜੀ ਆਓ ਜਲਦੀ ਦੇ ਨਾਲ, ਨੂਸੀ ਦੀ ਟੀਮ ਖੇਡ ਮੈਦਾਨ ਦੇ ਵਿੱਚ। ਮਨਪ੍ਰੀਤ
ਕੀ ਨਾਂ ਆਪਣਾ ਜੀ?
ਅਵਤਾਰ ਸਿੰਘ ਬਾਈਆ ਜੀ।
ਵਾਹਿਗੁਰੂ, ਤੁਸੀਂ ਹਰ ਸਾਲ ਪਿੰਡ 'ਚ ਟੂਰਨਾਮੈਂਟ ਕਰਵਾਉਣ ਆਉਂਦੇ ਆ, ਕਿੱਦਾਂ ਦਾ ਫੀਲ ਹੁੰਦਾ ਤੁਹਾਨੂੰ?
ਬਹੁਤ ਵਧੀਆ ਫੀਲਿੰਗ ਹੁੰਦੀ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਜੀ। ਬਹੁਤ ਉਤਸ਼ਾਹ ਵਾਲੀ ਗੱਲ ਹੈ ਜੀ। ਸਾਡਾ ਬਹੁਤ ਬਾਹਰੋਂ ਮੁੰਡੇ, ਯੰਗ ਮੁੰਡੇ ਵੀ ਬਹੁਤ ਸਾਡੇ ਜਾਣੀ ਕਿ ਹੈਲਪ ਕਰ ਰਹੇ ਆ। ਮੈਂਬਰ ਪੰਚਾਇਤ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੀਆਂ ਸੰਗਤਾਂ ਦੇ ਨਾਲ ਬਹੁਤ ਹੀ ਵਧੀਆ ਜਾਣੀ ਕਿ ਪ੍ਰਬੰਧ ਚੱਲਦਾ ਹੈ।
ਸੋ ਦੁਬਾਰਾ ਫੇਰ ਬੇਨਤੀ ਕਰਦੇ ਆ, ਜਿਹੜੀਆਂ ਟੀਮਾਂ ਨੂੰ ਸੱਦਾ ਲਾਇਆ ਜਾ ਰਿਹਾ ਉਹੀ ਟੀਮਾਂ ਸਾਡਾ ਸਾਥ ਦੇਣ।
ਵਾਹਿਗੁਰੂ, ਇੱਕ ਸਵਾਲ ਹੈ ਜੀ, ਅੱਜ ਕੱਲ੍ਹ ਜਿਹੜੇ ਬੱਚੇ ਆ ਮੋਬਾਈਲਾਂ 'ਚ ਬਹੁਤ ਵੜੇ ਪਏ ਆ, ਖੇਡਾਂ ਵੱਲ ਧਿਆਨ ਘਟੀ ਜਾ ਰਿਹਾ, ਕੀ ਕਾਰਨ ਇਹਦਾ?
ਇਹ ਦੇਖੋ ਜੀ, ਇਹ ਬਹੁਤ ਅਫਸੋਸ ਵਾਲੀ ਗੱਲ ਹੈ ਜੋ ਕੁਝ ਹੁੰਦਾ ਆ, ਪਰ ਹੋਪਫੁਲੀ ਸਾਡਾ ਤਾਂ ਇਹੀ ਹੁੰਦਾ ਜਾਣੀ ਕਿ ਕੋਸ਼ਿਸ਼ ਤੇ ਇਹੀ ਹੈ ਸਾਰਿਆਂ ਦੀ ਵੀ ਇਹਨਾਂ ਦੇ ਇਦਾਂ ਦੇ ਕੰਮਾਂ 'ਚੋਂ ਬੱਚੇ ਨਿਕਲਣ ਬਾਹਰ, ਚੰਗੇ ਕੰਮ ਪਾਸੇ ਚੱਲਣ। ਬਾਕੀ ਆ ਗੇਮ ਨੂੰ ਅਸੀਂ ਪੂਰਾ ਕਰਦੇ ਹਾਂ, ਪ੍ਰਮੋਟ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਬੱਚੇ ਇਸ ਪਾਸੇ ਜ਼ਿਆਦਾ ਖਿਆਲ ਦੇਣ। ਕੋਈ ਵੀ ਸਪੋਰਟਸ ਆ, ਬੱਚੇ ਉਧਰ ਬਿਜੀ ਰਹਿਣ ਤੇ ਬਹੁਤ ਵਧੀਆ ਗੱਲ ਹੈ, ਨਸ਼ਿਆਂ ਤੋਂ ਰਹਿਤ ਰਹਿਣਗੇ।
ਠੀਕ।
ਭਾਈ ਹਰੀਪੁਰ ਨਹੀਂ, ਬਹੁਤ ਵੱਡੀ ਜ਼ਿੰਮੇਵਾਰੀ ਹੈ।
ਵਾਹਿਗੁਰੂ ਜੀ, ਕੀ ਨਾਂ ਆਪਣਾ ਜੀ?
ਤੇ ਅੱਜ ਨਗਰ ਪਿੰਡ ਕਾਲਾ ਬਾਈਆ, ਮੈਂ ਸਰਦਾਰ ਗੁਰਦੀਪ ਸਿੰਘ ਬਾਈਆ, ਨਗਰ ਪਿੰਡ ਕਾਲਾ ਬਾਈਆ, ਜ਼ਿਲ੍ਹਾ ਜਲੰਧਰ।
ਇੰਦਰਜੀਤ ਤੁੰਨਾ ਦੁਨੀਆ ਦਾ ਟਾਪਰ ਖਿਡਾਰੀ ਹੈ, ਦੁਨੀਆ ਦਾ ਮਹਾਨ ਉਹ ਖਿਡਾਰੀ। ਅੱਜ ਕੱਲ ਇਲਾਕੇ ਦੇ ਪਿੰਡਾਂ ਦੇ ਵਿੱਚ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਅੱਜ ਧੰਨ ਧੰਨ ਸੰਤ ਬਾਬਾ ਓਂਕਾਰ ਨਾਥ ਜੀ, ਇਹਨਾਂ ਦਾ ਅਠੱਤੀਵਾਂ ਸਾਲਾਨਾ ਜੋੜ ਮੇਲਾ ਅੱਜ ਬਹੁਤ ਹੀ ਸਤਿਕਾਰ ਦੇ ਨਾਲ ਅਤੇ ਉਤਸ਼ਾਹ ਦੇ ਨਾਲ ਪਹਿਲਾ ਦਿਨ ਕਬੱਡੀ ਟੂਰਨਾਮੈਂਟ ਪੱਚੀ, ਛੱਬੀ, ਸਤਾਈ ਇਹ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੋੜਿਆਂ ਦੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਗਿਆ।
ਸੋ ਵੱਡੇ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸਤਾਦ ਲੋਕਾਂ ਦੇ ਵਿੱਚ ਜ਼ਿਕਰ ਹੁੰਦਾ ਹੈ ਇੰਦਰਜੀਤ ਤੁਰਨਾ ਹੈ। ਸੋ ਵੱਡੇ ਭਰਾ ਸਾਡੇ ਕਿੰਦਾ ਭਾਈਆ ਜੀ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਇਸ ਮੇਲੇ ਦੇ ਉੱਤੇ।
ਅਸੀਂ ਸਾਰੇ ਇਲਾਕੇ ਨੂੰ, ਸਮੂਹ ਸਾਧ ਸੰਗਤ ਨੂੰ, ਐਨ ਆਰ I ਭਰਾਵਾਂ ਨੂੰ, ਪੰਚਾਇਤ ਦੇ ਸਹਿਯੋਗ ਦੇ ਨਾਲ ਅਤੇ ਇਲਾਕੇ ਸੰਗਤਾਂ ਦੇ ਸਹਿਯੋਗ ਦੇ ਨਾਲ, ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਹੀ ਭੈਣਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪੁੱਜੋ, ਬਾਬਾ ਜੀ ਦਾ ਆਸ਼ੀਰਵਾਦ ਲਓ।
ਹੈਲੋ, ਕਿਹੜੀ ਟੀਮ ਜਿੱਤੀ ਰਾਣੀ ਭਾਜੀ? ਕੋਕੇ ਕਲਾਂ ਆ ਨੋਟ ਕਰਿਓ ਜੀ। ਇੰਦਰਜੀਤ ਤੁੰਨੇ ਭਾਜੀ, ਆ ਕੌਕੇ ਕਲਾਂ ਦੀ ਟੀਮ ਜਿੱਤ ਲਓ ਜੀ, ਨੋਟ ਕਰਿਓ।
ਅਤੇ ਜਦੋਂ ਸਾਡੇ ਸੰਤ ਮਹਾਂਪੁਰਸ਼ ਹੁੰਦੇ ਸੀ, ਉਦੋਂ ਆਪਣੇ ਟਾਈਮ ਦੇ ਇੱਥੇ ਕੁਸ਼ਤੀ ਕਰਾਉਂਦੇ ਹੁੰਦੇ ਸਾਡੇ ਸੰਤ ਬਾਬਾ ਓਂਕਾਰ ਨਾਥ ਜੀ।
ਹਰੀਫ ਜੀ, ਇੱਕ ਮਿੰਟ ਦਿਓ ਜੀ। ਆਏ ਅਗਲਾ ਮੈਚ ਉੱਗੀ ਚਿੱਟੀ ਵਾਸੀ ਦੀ ਚਾਂਦਪੁਰ ਟੀਮ ਵਿੱਚ ਜਾਊਗੀ।
ਫਿਰ ਥੋੜ੍ਹੇ ਜਿਹੇ ਕਾਰਨਾਂ ਕਰਕੇ ਬਾਬਾ ਜੀ ਦਾ ਕੋਈ ਇੱਥੇ ਕੋਈ ਹੋ ਗਿਆ, ਫਿਰ ਉਹਨੇ ਛੱਡਤੀ।
ਆਓ ਦੋਨੋਂ ਟੀਮਾਂ ਉੱਗੀ ਤੇ ਚਿੱਟੀ। ਹਰੀਪੁਰ ਤੇ ਚਾੜ ਕੇ ਲੋਹਾਰਾ ਹਨੀਫ ਜੀ, ਚਾੜ ਕੇ ਲੋਹਾਰਾ।
ਉਦੋਂ ਦੇ ਬਾਅਦ ਤੇ ਜਦੋਂ ਬਾਬਾ ਜੀ ਦੇ ਹੁਣ ਅਠਾਰਵਾਂ ਕਬੱਡੀ ਟੂਰਨਾਮੈਂਟ ਆ, ਅਸੀਂ ਇਲਾਕੇ ਸੰਗਤਾਂ ਨੂੰ, ਪਿੰਡ ਦੀ ਪੰਚਾਇਤ ਨੂੰ, ਇਲਾਕੇ ਸੰਗਤਾਂ ਨੂੰ, ਐਨ ਆਰ I ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ, ਜਿਹੜੇ ਸਾਡੇ ਸਾਥ ਦਿੰਦੇ ਆ, ਸਾਡੇ ਬੱਚੇ ਆ, ਸਾਡੇ ਇਹ ਪੋਤੇ ਆ।
ਚਾੜ ਕੇ ਲੋਹਾਰੇ ਦੀ ਟੀਮ ਆ ਗਈ ਭਾਜੀ। ਤੁਹਾਡਾ ਅਗਲਾ ਮੈਚ ਹੋਣਾ ਇਸ ਮੈਚ ਤੋਂ ਬਾਅਦ। ਹਰੀਪੁਰ ਤੁਹਾਡਾ ਅਗਲਾ ਹੋਊਗਾ। ਇਹ ਮੈਚ ਚਾਂਦਪੁਰ ਤੇ ਉੱਗੀ ਚਿੱਟੀ ਦਾ ਮੈਚ ਹੋਊਗਾ ਖੇਡ ਮੈਦਾਨ ਦੇ ਵਿੱਚ।
ਅਸੀਂ ਸਾਡੇ ਭਰਾ ਜਿਹਨਾਂ ਜੋ ਵੀ ਕੀਤਾ, ਇਹਨਾਂ ਦੇ ਰਿਣੀ ਆ, ਧੰਨਵਾਦੀ ਆ।
ਆ ਉੱਗੀ ਵਾਲੇ ਆਓ ਯਾਰ ਗਰਾਊਂਡ 'ਚ। ਲੂਸੀ ਤੇ ਕੋਟ
ਮਹਾਂਪੁਰਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਨਾਨਕ ਗੁਰੂ ਗੋਬਿੰਦ ਸਿੰਘ ਲੜੀਆਚਾਰੀਆ ਗੁਰੂ ਗ੍ਰੰਥ ਸਾਹਿਬ ਦੇ ਬੱਤੀ ਅਖੰਡ ਪਾਠ ਸਾਹਿਬ।
ਭਾਜੀ, ਲੂਸੀ ਦੇ ਪਲੇਅਰ ਵੀ ਇੱਥੇ ਹੋਣੇ ਚਾਹੀਦੇ ਆ ਤੇ ਕੋਟ ਫੱਤਾ ਫੇਰ ਬ੍ਰੇਕ ਹੋਣਾ ਦੋਨੋਂ ਟੀਮਾਂ ਦੇ ਪਲੇਅਰਾਂ ਦਾ। ਚਾਂਦਪੁਰ ਦਾ ਮੈਚ ਵੀ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ।
ਅਸੀਂ ਸਾਰੀ ਸੰਗਤ ਨੂੰ ਕਹਿੰਦੇ ਤੀਹ ਤਰੀਕ ਨੂੰ ਇੱਥੇ ਹੁੰਮ ਹੁਮਾ ਕੇ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਉੱਗੀ ਚਿੱਟੀ ਦੇ ਨਾਲ ਨਕੋਦਰ ਦਾ ਇਲਾਕਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਂਦਪੁਰੀ ਮੁੰਡੇ ਇੱਕ ਪਾਸੇ ਹੈ।